ਸਤਵੇਂ ਸੰਝ ਕੀਆ ਕਰ ਵਾਸ, ਪਰਿਵਾਰ ਵਾਲਾ ਬਣ ਗਿਆ, ਜ਼ਿੰਮੇਦਾਰੀ ਦੀਆਂ ਪੰਡਾਂ ਢੋਂਦਾ। ਕਈ ਵਿਦਵਾਨ ਐਸਾ ਲਿਖਦੇ ਐ, ਚਾਲੀ ਸਾਲ ਤੋਂ ਬਾਅਦ ਗਧੇ ਵਾਲਾ ਕੰਮ, ਸੱਠ ਸਾਲ ਤੋਂ ਬਾਅਦ ਸੱਠ ਤੋਂ ਲੈ ਕੇ ਅੱਸੀ ਤੱਕ ਕੂਕਰ ਵਾਲੀ ਹਾਲਤ, ਅੱਸੀ ਸਾਲ ਤੋਂ ਲੈ ਕੇ ਸੌ ਸਾਲ ਤੱਕ ਦੀ ਜਿਹੜੀ ਹਾਲਤ ਹੈ ਉੱਲੂ ਵਾਲੀ। ਭਾਵ ਚਾਲੀ ਸਾਲ ਤੱਕ ਵੱਡਾ ਪਰਿਵਾਰ ਵਾਲਾ ਬਣ ਗਿਆ, ਫਿਰ ਜ਼ਿੰਮੇਦਾਰੀ ਦੀਆਂ ਪੰਡਾਂ ਢੋਂਦਾ ਜਿਵੇਂ ਗਧਾ ਵਜਨ ਢੋਂਦਾ। ਆ ਵੀ ਕਰ, ਆ ਵੀ ਕਰ, ਆ ਵੀ ਕਰ। ਪਰ ਹੋਇਆ ਕੀ? ਸਤਵੇਂ ਸੰਝ ਕੀਆ ਘਰ ਵਾਸ, ਅੱਠਵੇਂ ਕ੍ਰੋਧ ਹੋਆ ਤਨ ਨਾਸ। ਫਿਰ ਸੱਠ ਤੋਂ ਲੈ ਕੇ ਅੱਸੀ ਸਾਲ ਤੱਕ ਕਲਪਨਾ ਕਰਦਾ ਜਿਵੇਂ ਕੂਕਰ ਦੀ ਹਾਲਤ ਹੁੰਦੀ ਹੈ। ਕਹਿੰਦੇ ਹੁਣ ਤੂੰ ਕਰ ਨਹੀਂ ਕੱਖ ਸਕਦਾ, ਸਾਨੂੰ ਟਿਕਣ ਦੇ, ਬੈਠਾ ਰਹੋ। ਕਲਪੀ ਜਾਂਦਾ, ਆਹ ਕਰੋ, ਅਸੀਂ ਆਹ ਕਰਦੇ, ਤੁਸੀਂ ਐਂ ਕਿਉਂ ਨਹੀਂ ਕਰਦੇ? ਤੇ ਅਖੀਰ ਜਦ ਅੱਸੀ ਸਾਲ ਦੀ ਉਮਰ ਹੋ ਜਾਂਦੀ ਹੈ ਤੇ ਉਸ ਵੇਲੇ ਜਿਹੜੀ ਇਹਦੀ ਹਾਲਤ ਹੈ ਨਾ ਉੱਲੂ ਬਿਰਤੀ, ਭਾਵ ਹੁਣ ਕੁਛ ਬੋਲ ਵੀ ਨਹੀਂ ਸਕਦਾ, ਸਾਰੇ ਅੰਗ ਸਰੀਰ ਦੇ ਸਾਥ ਛੱਡ ਜਾਂਦੇ ਹੈ, ਪਰ ਮੋਹ ਨਹੀਂ ਖਤਮ ਹੋ ਰਿਹਾ ਇਹਦੇ ਅੰਦਰ, ਮੋਹ ਨਹੀਂ ਖਤਮ ਹੋ ਰਿਹਾ। ਬਚਪਨ ਵਿੱਚ ਦਾਸ ਇੱਕ ਬਜ਼ੁਰਗ ਨੂੰ ਮਿਲਿਆ ਤੇ ਉਹ ਬਜ਼ੁਰਗ ਮੰਜੇ ਤੇ ਪਿਆ ਹੋਇਆ ਸੀ। ਪਤਾ ਲੱਗਾ ਇਹਦੀਆਂ ਨੋਹਾਂ, ਇਹਦੇ ਪੁੱਤਰ ਪੋਤਰੇ ਇਹਨੂੰ ਰੋਟੀ ਨਹੀਂ ਦਿੰਦੇ, ਦੂਸਰਾ ਭਰਾ ਦਾ ਪਰਿਵਾਰ ਇਹਦੀ ਸੰਭਾਲ ਕਰਦਾ ਹੈ। ਬਚਪਨ ਤੋਂ ਦਾਸ ਦਾ ਸੁਭਾਅ ਸੀ, ਮੈਂ ਕਿਹਾ ਦੇਖਾਂ ਸ਼ਾਇਦ ਇਹਨੂੰ ਹੁਣ ਵੀ ਰੱਬ ਯਾਦ ਹੋਵੇ। ਮੈਂ ਉਸ ਬਜ਼ੁਰਗ ਨੂੰ ਪੁੱਛਿਆ ਵੀ ਤੁਹਾਡਾ ਕੀ ਹਾਲ ਹੈ? ਇਹ ਕਪੂਰਥਲੇ ਦੇ ਜ਼ਿਲ੍ਹੇ ਦੀ ਗੱਲ ਹੈ, ਉਸ ਉਸ ਇਲਾਕੇ ਦੀ। ਦਾਸ ਦੀ ਉਮਰ ਛੋਟੀ ਸੀ ਅਜੇ। ਮੈਂ ਪੁੱਛਿਆ, ਉਹ ਕਹਿਣ ਲੱਗਾ ਹੋਰ ਤਾਂ ਸਭ ਠੀਕ ਹੈ, ਜ਼ਮੀਨ ਤਾਂ ਪੈਂਤੀ ਚਾਲੀ ਕਿੱਲੇ ਬਣ ਗਈ ਹੈ। ਆ ਉਹਦੇ ਸ਼ਬਦ ਨੇ, ਜ਼ਮੀਨ ਤਾਂ ਪੈਂਤੀ ਚਾਲੀ ਏਕੜ ਬਣ ਗਈ ਹੈ, ਪਰ ਮੇਰੇ ਪੋਤਰਿਆਂ ਕੋਲ ਉੱਚੀ ਜ਼ਮੀਨ ਮੱਕੀ ਵਾਲੀ ਹੈ ਨਹੀਂ। ਮੈਂ ਕਹਿੰਦਾ ਕਿਤੇ ਜਿਉਂਦਿਆਂ ਜਿਉਂਦਿਆਂ ਕਿਤੇ ਉਹਨਾਂ ਦੀ ਦਸ ਕਿੱਲੇ ਉੱਚੀ ਵੀ ਬਣ ਜਾਵੇ, ਮੈਂ ਉਹ ਵੀ ਦੇਖਦਾ। ਲੋ ਪੁੱਤਰੇ ਪੁੱਛਦੇ ਨਹੀਂ, ਨੂੰਹਾਂ ਨੇੜੇ ਨਹੀਂ ਆਉਂਦੀਆਂ, ਗੁਆਂਢੀ ਰੋਟੀ ਦਿੰਦੇ ਨੇ, ਪਰ ਮੋਹ ਐਸਾ ਹੈ ਕਿ ਅਜੇ ਵੀ ਕਹਿੰਦਾ ਇਹਨਾਂ ਦਾ ਕੁਛ ਬਣ ਜਾਵੇ।
ਪਚਾਸੀ ਨੱਬੇ ਸਾਲ ਦੀ ਉਮਰ ਇੱਕ ਬਜ਼ੁਰਗ ਦੀ, ਉਹਨੂੰ ਕਹਿੰਦੇ ਚਲੋ ਸਤਸੰਗ Diwan ਵਿੱਚ ਚੱਲੀਏ, ਤਿੰਨ ਪੈਨਸ਼ਨਾਂ ਆਉਂਦੀਆਂ ਨੇ। ਕਹਿੰਦਾ ਮੈਨੂੰ ਪਤਾ ਲੱਗਾ ਜਿਹੜੇ ਪੁਰਾਣੇ ਫੌਜੀ ਨੇ ਉਹਨਾਂ ਨੂੰ ਬਾਰਾਂ ਬਾਰਾਂ ਏਕੜ ਜੰਗਲ ਮਿਲਦਾ ਹੈ, ਮੈਂ ਉਹ ਜੰਗਲ ਅਲਾਟ ਕਰਾਉਣਾ, ਜੰਗਲ ਆਬਾਦ ਕਰਕੇ ਫਿਰ ਹਰ ਇੱਕ Diwan ਤੇ ਆਇਆ ਕਰਾਂਗਾ। ਪਚਾਸੀ ਨੱਬੇ ਸਾਲ ਦੀ ਕਰੀਬ ਉਮਰ ਹੈ, ਜੇ ਵੀ ਕਹਿੰਦਾ ਮੈਂ ਜੰਗਲ ਜਿਹੜਾ ਹੈ ਨਾ ਉਹ ਅਲਾਟ ਕਰਕੇ ਤੇ ਜੰਗਲ ਨੂੰ ਆਬਾਦ ਕਰਨਾ, ਫੇਰ ਆਇਆ ਕਰਾਂਗਾ। ਇਹ ਮੋਹ ਹੈ। ਇਹ ਮਾਇਆ ਜਿਤ ਹਰ ਵਿਸਰੈ ਮੋਹ ਉਪਜੈ ਭਾਉ ਦੂਜਾ ਲਾਇਆ। ਮਾਇਆ ਨੇ ਕੀ ਕੀਤਾ? ਇਹਦੀ Live ਤੋੜੀ, ਇਹਨੂੰ ਮਾਲਕ ਵਿਸਾਰ ਦਿੱਤਾ, ਇਹਦੇ ਅੰਦਰ ਸੰਸਾਰ ਦਾ ਮੋਹ ਪੈਦਾ ਕਰ ਦਿੱਤਾ। ਇਹ ਮੋਹ ਹੀ ਜੰਮ ਬਣ ਜਾਂਦੇ ਨੇ, ਮੋਹ ਮੋਹ ਦੇ ਸੰਗਲ ਹੀ ਇਸ ਨੂੰ ਜਨਮ ਮਰਨ ਦੇ ਚੱਕਰ ਵਿੱਚ ਪਾ ਦਿੰਦੇ ਪਿਆਰਿਓ। ਤੇ ਮੇਰੇ ਸਤਿਗੁਰ ਕਹਿੰਦੇ ਨੇ ਬਚਦਾ ਕੌਣ ਹੈ? ਬਚਦਾ ਕੌਣ ਹੈ? ਇੱਕ ਪਾਸੇ ਤੇ ਸਾਰੀ ਜ਼ਿੰਦਗੀ ਲੰਘ ਜਾਂਦੀ ਹੈ, ਨੌਵੇਂ ਧੌਲੇ ਬੇਸਾਹਾ, ਦਸਵੇਂ ਦੱਦਾ ਹੋਆ ਸੁਆਹਾ, ਲੰਘ ਗਈ ਜ਼ਿੰਦਗੀ, ਸਾਰੀ ਜ਼ਿੰਦਗੀ ਲੰਘ ਗਈ। ਤੇ ਇੱਕ ਪਾਸੇ ਮੇਰੇ ਸੱਚੇ ਪਾਤਸ਼ਾਹ ਕਹਿੰਦੇ ਨੇ ਕਹਿ ਨਾਨਕ ਗੁਰ ਪ੍ਰਸਾਦੀ ਜਿਨ੍ਹਾਂ Live ਲਾਗੀ, ਜਿਨ੍ਹਾਂ ਉੱਤੇ ਗੁਰੂ ਦੀ ਕਿਰਪਾ ਹੋ ਗਈ। ਆਪਣੇ ਆਪ ਨਹੀਂ ਜੇ ਕੁਝ ਬਣਦਾ। ਸੇਵਾ simran ਨੇਕ ਪਰਪਕਾਰ ਦੇ ਕੰਮ ਇਹ ਜੀਵ ਗੁਰੂ ਦੀ ਕਿਰਪਾ ਨਾਲ ਹੀ ਕਰ ਸਕਦਾ। ਪਿਆਰਿਓ, ਸਾਨੂੰ ਤੇ ਅਰਦਾਸ ਕਰਨੀ ਚਾਹੀਦੀ ਹੈ। ਕਹਿ ਨਾਨਕ ਗੁਰ ਪ੍ਰਸਾਦੀ ਜਿਨ੍ਹਾਂ Live ਲਾਗੀ ਤਿੰਨੀ ਵਿੱਚੇ ਮਾਇਆ ਪਾਇਆ। ਦੇਖੋ ਹੁਣ ਇੱਥੇ ਫਿਰ Live ਦਾ ਸ਼ਬਦ ਆਇਆ। ਪਹਿਲਾਂ ਮਾਇਆ ਨੇ Live ਤੋੜੀ ਹੈ, ਧਿਆਨ ਦੇਣਾ, ਤੇ ਜਿਹਦੀ Live ਟੁੱਟ ਗਈ ਉਹ ਖੁਆਰ ਹੁੰਦਾ ਪਿਆਰਿਓ। ਜਦੋਂ Live ਟੁੱਟ ਗਈ ਨਾ, ਮਾਲਕ ਵਿਸਰ ਗਿਆ, ਮੋਹ 'ਚ ਪੈ ਗਿਆ, ਮੋਹ ਦੇ ਸੰਗਲਾਂ 'ਚ ਬੰਨਿਆ ਗਿਆ, ਤੇ ਫਿਰ ਦਰ ਦਰ ਦੀਆਂ ਠੋਕਰਾਂ ਖਾਂਦਾ ਹੈ, ਬਾਰ-ਬਾਰ ਜਨਮ ਹੈ, ਬਾਰ-ਬਾਰ ਮਰਨ ਹੈ। ਤੇ ਮੇਰੇ ਸੱਚੇ ਪਾਤਸ਼ਾਹ ਕਹਿੰਦੇ ਜਦੋਂ ਗੁਰੂ ਦੀ ਕਿਰਪਾ ਹੁੰਦੀ ਹੈ, ਕਹਿ ਨਾਨਕ ਗੁਰ ਪ੍ਰਸਾਦੀ Live ਲੱਗ ਗਈ। ਉਹ ਜਿਹੜੀ Live ਟੁੱਟੀ ਹੋਈ ਸੀ ਨਾ, ਉਹ Live ਲੱਗ ਜਾਏਗੀ ਪਿਆਰਿਓ। ਜੇ ਅਸੀਂ ਦੇਖਣਾ ਕਿ ਸਾਡੇ ਤੇ ਗੁਰੂ ਦੀ ਕਿਰਪਾ ਹੈ, ਜੇ ਤੇ Live ਟੁੱਟ ਗਈ ਹੈ ਤੇ ਭਾਈ ਫੇਰ ਇਹ ਹੈ ਕਿ ਅਸੀਂ ਉਸ ਮਾਲਕ ਨੂੰ ਵਿਸਰ ਗਏ ਹਾਂ, ਅਸੀਂ ਮੋਹ ਵਿੱਚ ਪਏ ਹੋਏ ਹਾਂ। ਤੇ ਜੇ ਸਤਿਗੁਰ ਦੀ ਕਿਰਪਾ ਨਾਲ ਸਾਡੀ Live ਅੰਦਰੋਂ ਲੱਗ ਗਈ ਹੈ, ਸਮਝੋ ਹੁਣ ਮਾਲਕ ਦੀ ਕਿਰਪਾ ਹੈ ਸਾਡੇ ਤੇ। ਉਹ ਟੁੱਟੀ ਹੋਈ Live ਲੱਗਦੀ ਹੈ। ਕਹਿ ਨਾਨਕ ਗੁਰ ਪ੍ਰਸਾਦੀ ਜਿਨ੍ਹਾਂ Live ਲਾਗੀ ਤਿੰਨੀ ਵਿੱਚੇ ਮਾਇਆ ਪਾਇਆ। ਉਹ ਫਿਰ ਇਹ ਨਹੀਂ ਕਿ ਸੰਸਾਰ ਨੂੰ ਛੱਡ ਕੇ ਕਿਤੇ ਪਹਾੜਾਂ ਦੀਆਂ ਕੰਧਾਂ ਵਿੱਚ ਜਾਂਦੇ ਨੇ, ਉਹ ਸੰਸਾਰ ਦੀ ਮਾਇਆ ਵਿੱਚ ਰਹਿ ਕੇ ਮਾਇਆ ਤੋਂ ਨਿਰਲੇਪ ਹੁੰਦੇ ਨੇ, ਉਸ ਮਾਲਕ ਦੀ ਉਹ ਬਖਸ਼ਿਸ਼ ਪ੍ਰਾਪਤ ਸਾਧ ਸੰਗਤ ਜੀ ਕਰਦੇ ਨੇ। ਗੁਰੂ ਅਮਰਦਾਸ ਮਹਾਰਾਜ ਕਹਿੰਦੇ, ਸੇਠ ਗੰਗੂ ਸ਼ਾਹ, ਕੇਵਲ ਤੂੰ ਹੀ ਨਹੀਂ ਭੁੱਲਿਆ, ਸਾਰਾ ਸੰਸਾਰ ਭੁੱਲਿਆ ਹੋਇਆ। ਨੇਤਰਾਂ ਚੋਂ ਹੰਝੂ ਡਿੱਗਦੇ, ਸੱਚੇ ਪਾਤਸ਼ਾਹ ਮੇਰੇ ਤੇ ਕਿਰਪਾ ਕਰੋ। ਮਹਾਰਾਜ ਕਹਿੰਦੇ ਹੁਣ ਧਨ ਚਾਹੀਦਾ, ਮਾਇਆ ਚਾਹੀਦੀ ਹੈ। ਸੱਚੇ ਪਾਤਸ਼ਾਹ ਮੈਨੂੰ ਤੇ ਧਨ ਪਦਾਰਥਾਂ ਨੇ, ਮਾਇਆ ਨੇ ਭੁਲਾ ਦਿੱਤਾ, ਹੁਣ ਉਹ ਬਖਸ਼ਿਸ਼ ਕਰੋ ਜਿਸ ਨੂੰ ਪਾ ਕੇ ਮੈਂ ਆਪ ਜੀ ਦੇ ਚਰਨਾਂ ਨਾਲ ਜੁੜਿਆ ਰਹਾਂ। ਦੇਖੋ ਹੁਣ ਨਾਮ ਦੀ ਭੁੱਖ ਲੱਗੀ ਹੈ। ਅਸੀਂ ਸਾਧ ਸੰਗਤ ਜੀ ਗੁਰੂ ਘਰ ਆਉਂਦੇ ਹਾਂ, ਕੀ ਮੰਗਨੇ ਆ? ਧਿਆਨ ਦਿਓ। ਸਾਖੀਆਂ ਅਸੀਂ ਜ਼ਿੰਦਗੀ ਵਿੱਚ ਬਾਰ-ਬਾਰ ਕਈ ਵਾਰ ਹੁੰਦਾ ਵੀ ਆ ਵੀ ਸਾਖੀ ਸੁਣੀ, ਆ ਵੀ ਸਾਖੀ ਸੁਣੀ, ਇਹਦੇ ਵਿੱਚ ਵਿਚਾਰ ਹੁੰਦੀ ਹੈ। ਵਿਚਾਰਾਂ ਤੇ ਬੇਅੰਤ ਨੇ, ਇੱਕ ਇੱਕ ਅੱਖਰ ਵਿੱਚ ਵਿਚਾਰ ਹੈ। ਅਸੀਂ ਗੁਰੂ ਘਰ ਵਿੱਚ ਆਉਂਦੇ ਹਾਂ, ਕੀ ਵਿਚਾਰ ਕਰੀਏ ਕਿ ਅਸੀਂ ਸਤਿਗੁਰੂ ਤੋਂ ਨਾਮ ਮੰਗਨੇ ਆ ਕਿ ਧਨ ਪਦਾਰਥ ਮੰਗਨੇ ਆ? ਵਿਚਾਰ ਕਰੀਏ। ਜੇ ਤੇ ਅਸੀਂ ਧਨ ਪਦਾਰਥ ਦੁਨੀਆ ਦੀਆਂ ਦਾਤਾਂ ਮੰਗਨੇ ਆ, ਫਿਰ ਮਨ ਸ਼ਾਂਤ ਨਹੀਂ ਹੋਣਾ। ਮਿਲ ਤੇ ਜਾਏਗਾ ਇੱਥੋਂ ਸਭ ਕੁਝ, ਜੋ ਮੰਗੋ ਮਿਲ ਜਾਓ, ਚਾਹੇ ਰਾਜ ਭਾਗ ਮੰਗ ਲਓ, ਪਰ ਅਸੀਂ ਮੰਗਣਾ ਨਾਮ। ਅੱਜ ਉਹ ਜਿਹੜਾ ਸੇਠ ਹੈ ਨਾ, ਗੁਰੂ ਚਰਨਾਂ ਵਿੱਚ ਬੇਨਤੀ ਕਰਦਾ, ਸੱਚੇ ਪਾਤਸ਼ਾਹ ਅੱਗੇ ਮੈਂ ਮਾਇਆ ਦਾ ਸੇਵਕ ਬਣਿਆ ਸੀ ਤੇ ਮੈਂ ਭੁੱਲ ਗਿਆ, ਮੈਂ ਪੂਜਾ ਮਾਇਆ ਦੀ ਕਰਦਾ ਰਿਹਾ। ਆ ਲక్ష్ਮੀ ਪੂਜਾ ਵੀ ਕਰਦੇ ਕਿ ਆ ਹੁਣ ਦੀਵਾਲੀ ਆਉਣੀ ਹੈ ਨਾ, ਤੇ ਕਈ ਦਰਵਾਜ਼ੇ ਖੋਲ ਕੇ ਰੱਖਦੇ ਆ ਵੀ ਦੀਵਾਲੀ ਵਾਲੇ ਦਿਨ ਲక్ష్ਮੀ ਆਉਣੀ ਹੈ, ਕਿਤੇ ਮੁੜ ਨਾ ਜਾਵੇ, ਦਰਵਾਜ਼ਾ ਬੰਦ ਹੋਵੇ। ਤੇ ਉਹ ਕਿਸੇ ਇਲਾਕੇ ਦੇ ਵਿੱਚ ਨਾ ਇੱਕ ਚੋਰ ਸੀ, ਉਹਦਾ ਨਾਂ ਸੀ ਲక్ష్ਮਣ ਸਿੰਘ। ਖਿਮਾ ਕਰਿਓ, ਕਈ ਵਾਰੀ ਉਸ ਨਾਂ ਦਾ ਕੋਈ ਪ੍ਰੇਮੀ ਹੁੰਦਾ, ਮੈਂ ਖਿਮਾ ਵੀ ਮੰਗਣਾ। ਉਹ ਘਰ ਵਾਲਾ ਆਇਆ ਤੇ ਦੇਖਿਆ ਸਾਰੇ ਦਰਵਾਜ਼ੇ ਖੁੱਲੇ। ਦੀਵਾਲੀ ਵਾਲਾ ਦਿਨ ਉਹ ਪੁੱਛਦਾ ਬੀਬੀ ਨੂੰ ਵੀ ਕੀ ਗੱਲ ਹੈ, ਵੀ ਆਹ ਦਰਵਾਜ਼ੇ ਸਾਰੇ ਖੁੱਲੇ ਐ, ਗੱਲ ਕੀ ਹੈ? ਕਹਿੰਦੇ ਤੁਹਾਨੂੰ ਪਤਾ ਨਹੀਂ, ਦੀਵਾਲੀ ਵਾਲੀ ਰਾਤ ਨੂੰ ਲక్ష్ਮੀ ਆਉਂਦੀ ਹੈ, ਲక్ష్ਮੀ ਦੀ ਪੂਜਾ ਵੀ ਕਰਦੇ ਆ, ਮਾਇਆ ਦੀ ਪੂਜਾ ਕਰਦੇ। ਕਹਿੰਦੇ ਫਿਰ ਦਰਵਾਜ਼ੇ ਕਿਉਂ ਖੋਲੇ ਆ? ਕਹਿੰਦੇ ਜੇ ਦਰਵਾਜ਼ੇ ਬੰਦ ਹੋਣ ਤੇ ਲక్ష్ਮੀ ਮੁੜ ਜਾਂਦੀ ਹੈ। ਉਹ ਆਂਦਾ ਦਰਵਾਜ਼ੇ ਬੰਦ ਕਰ ਲੈ, ਲక్ష్ਮੀ ਖੌਰੇ ਆਉਣੀ ਕਿ ਨਹੀਂ ਆਉਣੀ, ਕਿਤੇ ਲక్ష్ਮਣ ਸਿੰਘ ਨਾ ਆ ਜਾਵੇ, ਸਭ ਕੁਝ ਲੈ ਜਾਵੇ। ਕਹਿੰਦਾ ਹੈ ਕਿਤੇ ਉਹ ਹੀ ਨਾ ਲੈ ਜਾਵੇ।
ਪਿਆਰਿਓ, ਮਾਇਆ ਦੀ ਪੂਜਾ ਨਹੀਂ ਕਰਨੀ। ਗੁਰਸਿੱਖ ਨੂੰ ਹੁਕਮ ਹੈ ਪੂਜਾ ਅਕਾਲ ਕੀ, ਪਰਚਾ ਸ਼ਬਦ ਕਾ, ਦੀਦਾਰ ਖਾਲਸੇ ਕਾ। ਉਹ ਸੇਠ ਕਹਿੰਦਾ, ਸੱਚੇ ਪਾਤਸ਼ਾਹ, ਮੈਂ ਤੇ ਮਾਇਆ ਦੀ ਪੂਜਾ ਕਰਦਾ ਰਿਹਾ ਤੇ ਭੁੱਲਾ ਰਿਹਾ, ਹੁਣ ਮੈਨੂੰ ਆਪਣੇ ਚਰਨਾਂ ਨਾਲ ਜੋੜੋ, ਮੈਨੂੰ ਆਪਣਾ ਬਣਾ ਲਓ, ਮੈਂ ਨਾਮ ਨਾਲ ਜੁੜ ਜਾਵਾਂ। ਆਪ ਬੇਨਤੀ ਸੇਠ ਕਰਦਾ, ਆਪਾਂ ਵੀ ਉਹਦੇ ਨਾਲ ਹੀ ਗੁਰੂ ਚਰਨਾਂ 'ਚ ਬੇਨਤੀ ਕਰੀਏ। ਮੈਨੂੰ ਆਪਣਾ ਬਣਾ ਲੈ ਸੱਚੇ ਪਾਤਸ਼ਾਹ, ਆਪਣਾ ਬਣਾ ਲੈ ਸੱਚੇ ਪਾਤਸ਼ਾਹ, ਫਿਰਦੇ ਨੂੰ ਜੁਗ ਬੀਤ ਗਏ। ਆਪਣਾ ਬਣਾ ਲੈ ਸੱਚੇ ਪਾਤਸ਼ਾਹ, ਫਿਰਦੇ ਨੂੰ ਜੁਗ ਬੀਤ ਗਏ।
ਮੈਨੂੰ ਆਪਣਾ ਬਣਾ ਲੈ ਸੱਚੇ ਪਾਤਸ਼ਾਹ, ਫਿਰਦੇ ਨੂੰ ਜੁਗ ਬੀਤ ਗਏ। ਮੈਨੂੰ ਆਪਣਾ ਬਣਾ ਲੈ ਸੱਚੇ ਪਾਤਸ਼ਾਹ, ਫਿਰਦੇ ਨੂੰ ਜੁਗ ਬੀਤ ਗਏ।
ਮੈਨੂੰ ਆਪਣਾ ਬਣਾ ਲੈ ਸੱਚੇ ਪਾਤਸ਼ਾਹ, ਫਿਰਦੇ ਨੂੰ ਜੁਗ ਬੀਤ ਗਏ। ਆਪਣਾ ਬਣਾ ਲੈ ਸੱਚੇ ਪਾਤਸ਼ਾਹ, ਫਿਰਦੇ ਨੂੰ ਜੁਗ ਬੀਤ ਗਏ।
ਮੈਨੂੰ ਆਪਣਾ ਬਣਾ ਲੈ ਸੱਚੇ ਪਾਤਸ਼ਾਹ, ਫਿਰਦੇ ਨੂੰ ਜੁਗ ਬੀਤ ਗਏ। ਮੈਨੂੰ ਆਪਣਾ ਬਣਾ ਲੈ ਸੱਚੇ ਪਾਤਸ਼ਾਹ, ਫਿਰਦੇ ਨੂੰ ਜੁਗ ਬੀਤ ਗਏ।
ਮੇਰੇ ਪਿਆਰੇ ਫਿਰਦੇ ਨੂੰ ਜੁਗ ਬੀਤ ਗਏ, ਮੇਰੇ ਪਿਆਰੇ ਫਿਰਦੇ ਨੂੰ ਜੁਗ ਬੀਤ ਗਏ।
ਮੇਰੇ ਪਿਆਰੇ ਫਿਰਦੇ ਨੂੰ ਜੁਗ ਬੀਤ ਗਏ। ਮੇਰੇ ਪਿਆਰੇ ਫਿਰਦੇ ਨੂੰ ਜੁਗ ਬੀਤ ਗਏ।
ਮੈਨੂੰ ਆਪਣਾ ਬਣਾ ਲੈ ਸੱਚੇ ਪਾਤਸ਼ਾਹ ਜੀ,
ਫਿਰਦੇ ਨੂੰ ਜੁਗ ਬੀਤ ਗਏ।
ਮੈਨੂੰ ਆਪਣਾ ਬਣਾ ਲੈ ਸੱਚੇ ਪਾਤਸ਼ਾਹ,
ਫਿਰਦੇ ਨੂੰ ਜੁਗ ਬੀਤ ਗਏ।
ਮੈਨੂੰ ਆਪਣਾ ਬਣਾ ਲੈ ਸੱਚੇ ਪਾਤਸ਼ਾਹ ਜੀ।
ਫਿਰਦੇ ਨੂੰ ਜੁਗ ਬੀਤ ਗਏ।
ਫਿਰਤ ਫਿਰਤ ਪ੍ਰਭ ਆਇਆ, ਪਰਿਆ ਤਉ ਸ਼ਰਨਾਏ, ਨਾਨਕ ਕੀ ਪ੍ਰਭ
ਬੇਨਤੀ ਆਪਣੀ ਭਗਤੀ ਲਾਏ।
ਸਾਨੂੰ ਵੀ ਬੇਨਤੀ ਇਸ ਤਰ੍ਹਾਂ ਕਰਨੀ ਚਾਹੀਦੀ ਹੈ। ਇਸ ਨੇ ਬੇਨਤੀ ਕੀਤੀ, ਸੱਚੇ ਪਾਤਸ਼ਾਹ ਹੁਣ ਮੇਰੇ ਤੇ ਕਿਰਪਾ ਕਰੋ। ਸਤਿਗੁਰੂ ਤਰੁੱਠੇ, ਜੋ ਉਸਨੇ ਮਰਜ਼ਾਦਾ ਸੀ ਇਸ ਨੂੰ ਸਿੱਖੀ ਦੀ ਦਾਤ ਬਖਸ਼ੀ, ਨਾਮ ਦੀ ਦਾਤ ਬਖਸ਼ੀ। ਹੁਣ ਸੇਵਾ simran ਵਿੱਚ ਲੱਗ ਗਿਆ। ਬੌਲੀ ਸਾਹਿਬ ਦੀ ਸੇਵਾ ਹੋ ਰਹੀ ਸੀ। ਧੰਨ ਗੁਰੂ ਰਾਮਦਾਸ ਮਹਾਰਾਜ ਬਾਬਾ ਜੇਠਾ ਜੀ ਦੇ ਰੂਪ ਵਿੱਚ ਸੇਵਾ ਕਰ ਰਹੇ ਸਨ ਤੇ ਇਹ ਗੰਗੂ ਸੇਠ ਤੇ ਬਾਬਾ ਜੇਠਾ ਜੀ ਸਭ ਤੋਂ ਪਹਿਲਾਂ ਸਵੇਰੇ ਆਉਂਦੇ ਐ। ਸਾਰਾ ਦਿਨ ਸੰਗਤਾਂ ਨਾਲ ਸੇਵਾ ਕਰਦੇ ਤੇ ਕਰਾਉਂਦੇ ਐ। ਸ਼ਾਮ ਨੂੰ ਸੰਗਤ ਦੇ ਜਾਣ ਤੋਂ ਬਾਅਦ ਤਸਲੇ ਟੋਕਰੇ ਕਹੀਆਂ ਸੰਭਾਲ ਕੇ ਫਿਰ ਵਾਪਸ ਜਾਂਦੇ। ਨਾਲੇ ਸੇਵਾ ਨਾਲੇ simran. ਗੁਰੂ ਘਰ ਵਿੱਚ ਦੋ ਚੀਜ਼ਾਂ ਪ੍ਰਧਾਨ ਨੇ, ਸੇਵਾ ਤੇ simran. ਸਤਿਗੁਰੂ ਸੱਚੇ ਪਾਤਸ਼ਾਹ ਇਹਦੀ ਸੇਵਾ ਤੇ simran ਤੇ ਪ੍ਰਸੰਨ ਹੋ ਗਏ। ਅੱਜ ਮਹਾਰਾਜ ਨੇ ਇਸ ਨੂੰ ਬੁਲਾਇਆ, ਇਸ ਗੰਗੂ ਸੇਠ ਨੂੰ, ਪ੍ਰੇਮੀਆਂ ਤੇਰੀ ਸੇਵਾ ਗੁਰੂ ਨਾਨਕ ਸਾਹਿਬ ਦੇ ਘਰ ਵਿੱਚ ਪ੍ਰਵਾਨ ਹੈ, ਜੋ ਮੰਗਣਾ ਹੀ ਮੰਗ ਲੈ। ਸਾ ਸੇਵਾ ਕੀਤੀ ਸਫਲ ਹੈ। ਜਿਤ ਸਤਿਗੁਰ ਕਾ ਮਨ ਮੰਨੇ ਜਾਂ ਸਤਿਗੁਰ ਕਾ ਮਨ ਮੰਨਿਆ ਤਾਂ ਪਾਪ ਸੰਭਲ ਪੰਨੇ। ਉਸ ਵੇਲੇ ਇਹ ਹੱਥ ਜੋੜ ਕੇ ਬੇਨਤੀ ਕਰਦਾ, ਸੱਚੇ ਪਾਤਸ਼ਾਹ ਤਰੁੱਠੇ ਹੋ ਤੇ ਮੇਰੀ ਇੱਕੋ ਮੰਗ ਹੈ, ਇੱਕੋ ਅਰਦਾਸ ਹੈ। ਉਹ ਕੀ ਹੈ? ਕਿ ਮੇਰੀ ਪ੍ਰੀਤ ਤੁਹਾਡੇ ਚਰਨਾਂ ਨਾਲ ਬਣੀ ਰਹੇ। ਰਾਜ ਨਾ ਚਾਹੂੰ ਮੁਕਤ ਨਾ ਚਾਹੂੰ ਮਨ ਪ੍ਰੀਤ ਚਰਨ ਕਮਲਾਰੇ। ਜਿਨ੍ਹਾਂ ਦੇ ਅੰਦਰ ਸੱਚਾ ਪਿਆਰ ਹੈ ਨਾ, ਉਹ ਇਹ ਅਰਦਾਸ ਕਰਦੇ ਹੈ, ਰਾਜ ਨਾ ਚਾਹੂੰ ਮੁਕਤ ਨਾ ਚਾਹੂੰ। ਚਾਰ ਕਿਸਮ ਦੀ ਮੁਕਤੀ ਹੁੰਦੀ ਹੈ, ਜਿਸ ਨੂੰ ਕੇਵਲ ਮੁਕਤੀ ਪ੍ਰਾਪਤ ਹੋ ਗਈ ਉਹ ਬਾਕੀ ਮੁਕਤੀਆਂ ਦਾ ਵੀ ਤਿਆਗ ਕਰਦਾ। ਮੇਰੀ ਪ੍ਰੀਤ ਆਪ ਜੀ ਦੇ ਚਰਨਾਂ ਨਾਲ ਬਣੀ ਰਹੇ, ਮੇਰੀ ਇਹੀ ਅਰਦਾਸ ਹੈ। ਸਤਿਗੁਰੂ ਸੱਚੇ ਪਾਤਸ਼ਾਹ ਪ੍ਰਸੰਨ ਹੋਏ। ਨਾਨਕ ਨਦਰੀ ਨਦਰ ਨਿਹਾਲ, ਕਿਰਪਾ ਹੋ ਗਈ।
ਇਹ ਪ੍ਰਵਾਨ ਹੋ ਗਿਆ, ਆਪ ਵੀ ਤਰਿਆ ਤੇ ਤਾਰਨ ਹਾਰਾ ਬਣ ਗਿਆ। ਜਿੰਨਾ ਚਿਰ ਧਨ ਪਦਾਰਥ ਮੰਗੇ ਸੀ ਓਨਾ ਚਿਰ ਭਟਕਦਾ ਰਿਹਾ ਪਿਆਰਿਓ, ਸੁੱਖ ਨਹੀਂ ਮਿਲਿਆ। ਜਦੋਂ ਸਤਿਗੁਰੂ ਤੋਂ ਨਾਮ ਦੀ ਦਾਤ ਮੰਗੀ ਔਰ ਨਾਮ ਦੀ ਕਮਾਈ ਕੀਤੀ, ਸੇਵਾ ਕੀਤੀ, ਲੋਕ ਪਰਲੋਕ ਸੁਹੇਲਾ ਹੋਇਆ, ਆਪ ਵੀ ਤਰਿਆ ਤਾਰਨ ਹਾਰਾ ਬਣ ਗਿਆ। ਇਸ ਕਰਕੇ ਸਾਨੂੰ ਵੀ ਸਤਿਗੁਰੂ ਤੋਂ ਨਾਮ ਦੀ ਦਾਤ ਮੰਗਣੀ ਚਾਹੀਦੀ ਹੈ, ਇਹ ਅਰਦਾਸ ਕਰਨੀ ਚਾਹੀਦੀ ਹੈ। ਬਿਨ ਤੁਧ ਹੋਰ ਜੇ ਮੰਗਣਾ ਸਿਰ ਦੁੱਖਾਂ ਕੈ ਦੁੱਖ, ਦੇਹ ਨਾਮ ਸੰਤੋਖੀਆ ਉਤਰੈ ਮਨ ਕੀ ਭੁੱਖ। ਉਤਰੇ ਮਨ ਕੀ ਭੁੱਖ ਦੇਹ ਨਾਮ ਸੰਤੋਖੀਆ, ਉਤਰੇ ਮਨ ਕੀ ਭੁੱਖ ਦੇਹ ਨਾਮ ਸੰਤੋਖੀਆ।
ਉਤਰੇ ਮਨ ਕੀ ਭੁੱਖ ਦੇਹ ਨਾਮ ਸੰਤੋਖੀਆ, ਉਤਰੇ ਮਨ ਕੀ ਭੁੱਖ ਦੇਹ ਨਾਮ ਸੰਤੋਖੀਆ। ਉਤਰੇ ਮਨ ਕੀ ਭੁੱਖ ਦੇਹ ਨਾਮ ਸੰਤੋਖੀਆ, ਉਤਰੇ ਮਨ ਕੀ ਭੁੱਖ ਦੇਹ ਨਾਮ ਸੰਤੋਖੀਆ।
ਨਾਮ ਸੰਤੋਖੀਆ ਦੇਹ ਨਾਮ ਸੰਤੋਖੀਆ, ਨਾਮ ਸੰਤੋਖੀਆ ਦੇਹ ਨਾਮ ਸੰਤੋਖੀਆ।
ਨਾਮ ਸੰਤੋਖੀਆ ਦੇਹ ਨਾਮ ਸੰਤੋਖੀਆ, ਨਾਮ ਸੰਤੋਖੀਆ ਦੇਹ ਨਾਮ ਸੰਤੋਖੀਆ। ਨਾਮ ਸੰਤੋਖੀਆ ਦੇਹ ਨਾਮ ਸੰਤੋਖੀਆ, ਨਾਮ ਸੰਤੋਖੀਆ ਦੇਹ ਨਾਮ ਸੰਤੋਖੀਆ।
ਉਤਰੇ ਮਨ ਕੀ ਭੁੱਖ ਦੇਹ ਨਾਮ ਸੰਤੋਖੀਆ, ਉਤਰੇ ਮਨ ਕੀ ਭੁੱਖ ਦੇਹ ਨਾਮ ਸੰਤੋਖੀਆ।
ਉਤਰੇ ਮਨ ਕੀ ਭੁੱਖ ਦੇਹ ਨਾਮ ਸੰਤੋਖੀਆ, ਉਤਰੇ ਮਨ ਕੀ ਭੁੱਖ ਦੇਹ ਨਾਮ ਸੰਤੋਖੀਆ। ਉਤਰੇ ਮਨ ਕੀ ਭੁੱਖ ਦੇਹ ਨਾਮ ਸੰਤੋਖੀਆ, ਉਤਰੇ ਮਨ ਕੀ ਭੁੱਖ ਦੇਹ ਨਾਮ ਸੰਤੋਖੀਆ।
ਬਿਨ ਤੁਧ ਹੋਰ ਜੇ ਮੰਗਣਾ ਸਿਰ ਦੁਖਾਂ ਕੈ ਦੁੱਖ, ਦੇਹ ਨਾਮ ਸੰਤੋਖੀਆ।
ਉਤਰੇ ਮਨ ਕੀ ਭੁੱਖ।
ਆਓ ਸਾਸਤ, ਹੁਣ ਸਮਾਂ ਇਜਾਜ਼ਤ ਨਹੀਂ ਦਿੰਦਾ, ਹੋਈਆਂ ਭੁੱਲਾਂ ਦੀ ਆਪ ਜੀ ਨੇ ਖਿਮਾ ਕਰਨੀ। ਜੋ ਪ੍ਰੋਗਰਾਮ ਹਨ ਉਹ ਰਾਤ ਦੇ ਮੋਰਿੰਡੇ ਆਪਣਾ ਮੰਡੀ ਵਿੱਚ ਚੱਲ ਰਹੇ ਨੇ, ਮੋਰਿੰਡੇ ਅੱਜ ਤੇ ਕੱਲ੍ਹ ਦਾ। ਕੱਲ੍ਹ ਰਾਤ ਦਾ ਆਖਰੀ Diwan ਹੈ ਮੋਰਿੰਡੇ ਮੰਡੀ। ਉਸ ਤੋਂ ਬਾਅਦ ਫਿਰ ਚੌਵੀ ਤਰੀਕ ਦਾ ਰਾਤ ਦਾ ਪੌਂਟਾ Sahib ਹੈ, ਸਿਰਫ ਇੱਕ ਹੀ Diwan, ਸਮਾਂ ਨਾ ਹੋਣ ਕਰਕੇ, ਵੈਸੇ ਉੱਥੇ ਤਿੰਨ Diwan ਹੁੰਦੇ ਹੈ, ਇਸ ਵਾਰ ਇੱਕ ਹੀ Diwan ਦਾਸ ਦੇ ਸਕਿਆ। ਚੌਵੀ ਤਰੀਕ ਦਾ ਪੌਂਟਾ Sahib. ਜੋ ਪੱਚੀ ਤਰੀਕ ਦਾ Diwan ਹੈ ਉਹ ਕਪੂਰਥਲੇ ਜ਼ਿਲ੍ਹੇ 'ਚ ਬੇਗੋਵਾਲ ਦੇ ਲਾਗੇ ਹੈ ਸਮਾਗਮ। ਉਚੇਚੇ ਤੌਰ ਤੇ ਉਹਨਾਂ ਨੇ ਉਸ ਸਮਾਗਮ ਵਿੱਚ ਦਾਸ ਨੂੰ ਹੁਕਮ ਕੀਤਾ, ਉੱਥੇ ਪੱਚੀ ਰਾਤ ਦਾ ਹੈ। ਉਸ ਤੋਂ ਬਾਅਦ ਛੱਬੀ, ਸਤਾਈ, ਅਠਾਈ ਸ਼ਾਇਦ ਰੋਪੜ ਦੇ ਹਨ, ਦੇਖ ਲੈਣ ਹਨ। ਛੱਬੀ ਤੇ ਛੱਬੀ, ਸਤਾਈ, ਅਠਾਈ ਰੋਪੜ ਅਨਾਜ ਮੰਡੀ ਵਿਖੇ ਰਾਤ ਦੇ Diwan ਹਨ, ਸੱਤ ਤੋਂ ਸਾਢੇ ਦਸ। ਮੋਰਿੰਡੇ ਵੀ ਸੱਤ ਤੋਂ ਸਾਢੇ ਦਸ ਹੈ। ਸੋ ਫਿਰ ਉਨੱਤੀ ਤਰੀਕ ਨੂੰ ਐਤਵਾਰ ਦਾ ਇੱਥੇ Diwan ਹੈ। ਸੋ ਜੋ ਵੀ ਸੰਗਤਾਂ ਜਿੱਥੇ ਜਿੱਥੇ ਲਾਭ ਪ੍ਰਾਪਤ ਕਰ ਸਕਦੀਆਂ ਕਰ ਸਕਣ। ਬਾਕੀ ਇੱਥੇ ਸਥਾਨ ਤੇ ਭਾਈ ਸਾਰੇ ਸੇਵਾ ਚੱਲ ਰਹੀ ਹੈ ਔਰ ਜਿੱਥੇ ਜਿੱਥੇ ਵੀ ਕੋਈ ਸੇਵਾ ਕਰ ਸਕਦਾ ਹੈ ਉਹ ਕਰੋ। ਸਮਾਗਮ ਦੀਆਂ ਤਿਆਰੀਆਂ ਹੋ ਰਹੀਆਂ ਨੇ ਔਰ ਬਹੁਤ ਸਾਰੇ ਪ੍ਰੇਮੀ ਅੱਜ ਇੰਗਲੈਂਡ ਤੋਂ ਬੀਬੀ ਨਛੱਤਰ ਕੌਰ ਜੀ, ਉਹਨਾਂ ਦਾ ਪਰਿਵਾਰ ਉਹ ਆ ਗਏ ਨੇ ਇੱਥੇ, ਅੱਜ ਹੋਏ, ਹਫ਼ਤਾ ਪਹਿਲਾਂ ਹੋ ਗਿਆ। ਜੇ ਕਹਿ ਦਈਏ ਕਿ ਬਾਹਰਲੀਆਂ ਸੰਗਤਾਂ ਜਿਹੜੀਆਂ ਨੇ ਉਹ ਆ ਰਹੀਆਂ ਨੇ, ਸ਼ੁਰੂ ਹੋ ਗਈਆਂ। ਕੋਟੇ ਬੂੰਦੀ ਤੋਂ ਪ੍ਰੇਮੀ ਆਏ ਹੋਏ ਨੇ। ਬਹੁਤ ਸੰਗਤਾਂ ਇਸ ਵਾਰ ਇਸ ਸਮਾਗਮ ਵਿੱਚ ਆਉਣੀਆਂ ਨੇ। ਇਸ ਹਿੰਦੁਸਤਾਨ ਦੀ ਹਰ ਸਟੇਟ ਤੋਂ, ਬਾਹਰ ਵਿਦੇਸ਼ਾਂ ਤੋਂ ਵੀ ਸੰਗਤ ਆ ਰਹੀਆਂ ਹਨ। ਆਪਾਂ ਸਾਰੇ ਮਾਈ ਭਾਈ ਸੇਵਾਦਾਰ ਹਾਂ। ਕਾਫੀ ਡਿਊਟੀਆਂ ਪਹਿਲੀ ਮੀਟਿੰਗ 'ਚ ਲੱਗੀਆਂ ਨੇ, ਅੱਜ ਅੱਧੀਆਂ ਡਿਊਟੀਆਂ ਘੱਟੋ ਘੱਟ ਜਿਹੜੀਆਂ ਨੇ, ਜਿਹੜੀ ਤੇਰਾਂ ਤਰੀਕ ਤੇਰਾਂ ਅਕਤੂਬਰ ਨੂੰ ਮੀਟਿੰਗ ਹੈ, ਉਸ ਦਿਨ ਬਾਕੀ ਰਹਿੰਦੀਆਂ ਹੋਈਆਂ ਸਾਰੀਆਂ ਡਿਊਟੀਆਂ ਜਿਹੜੀਆਂ ਲੱਗਣੀਆਂ ਹਨ ਸਾਧ ਸੰਗਤ ਜੀ, ਕਿਉਂਕਿ ਵੱਡਾ ਪ੍ਰਬੰਧ ਹੈ। ਥੋੜ੍ਹੇ ਦਿਨਾਂ ਨੂੰ ਹੀ ਵਾਟਰਪ੍ਰੂਫ ਟੈਂਟ ਜਿਹੜਾ ਉਹ ਲੱਗਣੇ ਸ਼ੁਰੂ ਹੋ ਜਾਣੇ ਆ ਔਰ ਹੋਰ ਵੀ ਸਾਰੀਆਂ ਤਿਆਰੀਆਂ ਹੋ ਰਹੀਆਂ ਹਨ। ਜਿੱਥੇ ਜਿੱਥੇ ਵੀ ਡਿਊਟੀਆਂ ਆਪ ਜੀ ਦੀ ਸੇਵਾ ਹੈ, ਜ਼ਿੰਮੇਵਾਰੀ ਨਾਲ ਆਪਾਂ ਸੇਵਾ ਕਰੀਏ। ਜੋ ਬਾਹਰੋਂ ਸੰਗਤ ਆਉਣੀ ਹੈ, ਆਪਾਂ ਸਾਰੀ ਬਾਹਰ ਦਾ ਮਤਲਬ ਜਿੰਨੀਆਂ ਵੀ ਸੰਗਤਾਂ ਆਉਣੀਆਂ, ਆਪਾਂ ਸਾਰੇ ਸੇਵਾਦਾਰ ਬਣ ਕੇ ਮਾਈ ਭਾਈ ਉਹ ਆਪਾਂ ਬਾਹਰਲੀ ਸੰਗਤ ਦੀ ਸੇਵਾ ਕਰਨੀ ਹੈ, ਕਿਉਂਕਿ ਇਹ ਸਾਲਾਨਾ ਸਮਾਗਮ ਵੀ ਤੇ ਮਹਾਂਪੁਰਸ਼ਾਂ ਦੀ ਯਾਦ ਵੀ, ਸਾਲਾਨਾ ਸਮਾਗਮ ਵੀ ਤੇ ਮਹਾਂਪੁਰਸ਼ਾਂ ਦੀ ਪਿਆਰੀ ਯਾਦ ਵੀ ਹੈ। ਇਸ ਕਰਕੇ ਆਪਾਂ ਵੱਧ ਤੋਂ ਵੱਧ ਧਿਆਨ ਦੇ ਨਾਲ, ਜ਼ਿੰਮੇਵਾਰੀ ਨਾਲ ਸੇਵਾ ਕਰੀਏ। ਦਾਸ ਕੋਲੋਂ ਬੇਅੰਤ ਬੇਅੰਤ ਭੁੱਲਾਂ ਹੋ ਗਈਆਂ ਹੋਣਗੀਆਂ, ਅਣਜਾਣ ਸਮਝ ਕੇ ਆਪ ਜੀ ਨੇ ਖਿਮਾ ਕਰਨਾ। ਭਾਈ ਨਸੀਬ ਸਿੰਘ ਜੀ ਵੀ ਸ਼ਾਇਦ ਉਹਨਾਂ ਨੇ ਦੋ ਚਾਰ ਮਿੰਟ ਬੋਲਣਾ। ਦਾਸ ਨੇ ਚਾਰ ਕੁ ਵਜੇ ਜਾਣਾ ਹੈ, ਇੱਕ ਤਾਂ ਰਾਤ ਦਾ Diwan ਹੈ, ਹੋਰ ਵੀ ਕਈ ਜ਼ਿੰਮੇਵਾਰੀਆਂ ਹੁੰਦੀਆਂ। ਇਸ ਕਰਕੇ ਭਾਈ ਨਸੀਰ ਸਿੰਘ ਜੀ ਵੀ ਦੋ ਤਿੰਨ ਮਿੰਟ ਬੋਲ ਲੈਣਗੇ, ਭਾਈ ਜਸਵੰਤ ਸਿੰਘ ਦੱਸ ਦੇਣਗੇ ਪ੍ਰੋਗਰਾਮ ਸਾਰਾ। ਸੋ ਹੋਈਆਂ ਭੁੱਲਾਂ ਦੀ ਖਿਮਾ, ਪਿਆਰ ਨਾਲ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਾਮਕਲੀ ਮਹੱਲਾ ਤੀਜਾ। ਆਨੰਦ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਆਨੰਦ ਭਇਆ ਮੇਰੀ ਮਾਏ, ਸਤਿਗੁਰੂ ਮੈਂ ਪਾਇਆ। ਸਤਿਗੁਰ ਤਾਂ
ਪਾਇਆ ਸਹਿਜ ਸੇਤੀ ਮਨ ਵਜੀਆਂ ਵਾਧਾਈਆਂ।
ਰਾਗ ਰਤਨ ਪਰਵਾਰ ਪਰੀਆਂ ਸ਼ਬਦ ਗਾਵਣ ਆਈਆਂ।
ਸ਼ਬਦੋ ਤੰਗਾਵੋ ਹਰੀ ਕੇਰਾ ਮਨ ਜਿਨੀ ਵਸਾਇਆ।
ਕਹੈ ਨਾਨਕ ਆਨੰਦ ਹੋਆ ਸਤਿਗੁਰੂ ਮੈਂ ਪਾਇਆ।
ਏ ਮਨ ਮੇਰਿਆ ਤੂੰ ਸਦਾ ਰਹੋ ਹਰਿ ਨਾਲੇ।
ਹਰ ਨਾਲ ਰਹੋ ਤੂੰ ਮਨ ਮੇਰੇ, ਦੁੱਖ ਸਭ ਵਿਸਾਰਨਾ।
ਅੰਗੀਕਾਰੋ ਕਰੇ ਤੇਰਾ ਘਰ ਸਭ ਸਵਾਰਨਾ।
ਮਨਾ ਦਿਲ ਸਮਰੱਥ ਸੁਆਮੀ ਸੋ ਕਿਉ ਮਨਹੁ ਵਿਸਾਰੇ।
ਕਹਿ ਨਾਨਕ ਮਨ ਮੇਰੇ, ਸਦਾ ਰਹੋ ਹਰ ਨਾਲੇ।
ਸਾਚੇ ਸਾਹਿਬਾ ਕਿਆ ਨਹੀਂ ਘਰ ਤੇਰਾ।
ਕਰਤਾ ਤੇਰਾ ਸਭ ਕਿਛ ਹੈ ਜਿਸ ਦੇ ਸੋ ਪਾਵੇ।
ਸਦਾ ਸਿਫਤ ਸਲਾਹ ਤੇਰੀ, ਨਾਮ ਮਨ ਵਸਾਵੇ।
ਨਾਮ ਜਿਨ ਕੈ ਮਨ ਵਸਿਆ ਵਾਜੇ ਸ਼ਬਦ ਘਨੇਰੇ।
ਕਹੈ ਨਾਨਕ ਸੱਚੇ ਸਾਹਿਬ ਕਿਆ ਨਹੀਂ ਘਰ ਤੇਰਾ।
ਸਾਚਾ ਨਾਮ ਮੇਰਾ ਆਧਾਰ, ਸਾਚ ਨਾਮ ਆਧਾਰ ਮੇਰਾ, ਜਿਨ ਭੁੱਖਾਂ ਸਭ ਗਵਾਈਆਂ ਕਰ।
ਕਰ ਸ਼ਾਂਤ ਸੁਖ ਮਨ ਆਏ ਵਸਿਆ ਜਿਨ ਇੱਛਾ ਸਭ ਪੁਜਾਈਆਂ।
ਸਰਦਾ ਕੁਰਬਾਨ ਕੀਤਾ ਗੁਰ ਲਹੋ ਜਿਸ ਦੀਆਂ ਇਹ ਵਡਿਆਈਆਂ।
ਕਹਿ ਨਾਨਕ ਸੁਣੋ ਸੰਤੋ, ਸ਼ਬਦ ਧਰੋ ਪਿਆਰੋ, ਸਾਚਾ ਨਾਮ ਮੇਰਾ ਆਧਾਰੋ। ਅੱਜ
ਪੰਜ ਸ਼ਬਦ ਤਿਨ ਘਰ ਸੁਭਾਗੈ ਘਰ ਸੁਭਾਗੈ ਸ਼ਬਦ ਵਾਜੇ ਕਲਾ ਜਿਤ ਕਰ ਧਾਰੀਆ।
ਪੰਜ ਦੂਤ ਤੁਧ ਵਸ ਕੀਤੇ ਕਾਲ ਕੰਟਕ ਮਾਰਿਆ।
ਤੂੰ ਧਰਮ ਪਾਇਆ ਤੁਧ ਜਿਨ ਕੋ ਸੇ ਨਾਮ ਹਰ ਕੈ ਲਾਗੇ।
ਕਹੈ ਨਾਨਕ ਤੈ ਸੁਖ ਹੋਆ ਤਿਸ ਘਰ ਅਨਹਦ ਵਾਜੇ।
ਅਨੰਦ ਸਦਾ ਵਡ ਭਾਗਿਓ ਸਗਲ ਮਨੋਰਥ ਪੂਰੇ।
ਪਾਰ ਬ੍ਰਹਮ ਪ੍ਰਭ ਪਾਇਆ, ਉਤਰੇ ਸਗਲ ਵਿਸੂਰੇ।
ਰੋਗ ਸੰਤਾਪ ਉਤਰੇ ਸੁਣੀ ਸੱਚੀ ਬਾਣੀ।
Sant ਸਾਜਨ ਭਏ ਸਭ ਤੇ ਪੂਰੇ ਗੁਰ ਤੇ ਜਾਣੀ।
ਛੁੱਟੇ ਪਲੀਤ ਕਹਤੇ ਪਵਿੱਤ, ਸਤਿਗੁਰ ਹੈ ਭਰਪੂਰੇ।
ਨਾਨਕ ਗੁਰ ਚਰਨ ਲਾਗੇ ਵਾਜੇ ਅਨਹਦ ਪੂਰੇ ਸ਼ਲੋਕ।
ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ।
ਦਿਵਸ ਰਾਤ ਦਾਈ ਦਾ ਖੇਲੈ ਸਗਲ ਜਗਤ।
ਚੰਗਿਆਈਆਂ ਬੁਰਿਆਈਆਂ ਵਾਜੈ ਧਰਮ ਹਦੂਰ।
ਕਰਨੀ ਆਪੋ ਆਪਣੀ ਕੇ ਨੇੜੇ ਕੇ ਦੂਰ।
ਕੇ ਨੇੜੇ ਕੇ
ਜਿਨੀ ਨਾਮ ਧਿਆਇਆ ਗਏ ਮਸ਼ਕਤ ਘਾਲ।
ਨਾਨਕ ਤੇ ਮੁਖ ਉਜਲੇ ਛੇਤੀ ਛੁੱਟੀ ਨਾਲ ਬੋਲੋ
waheguru ਜੀ ਕਾ ਖਾਲਸਾ, waheguru ਜੀ ਕੀ waheguru ਜੀ ਕਾ ਖਾਲਸਾ,
ਫਤਿਹ। waheguru ਜੀ ਕੀ ਫਤਿਹ।
ਧੰਨ ਹੈ ਧੰਨ ਹੈ ਧੰਨ ਹੈ ਗੁਰੂ ਨਾਨਕ Sahib ਧੰਨ ਹੈ, ਧੰਨ ਹੈ ਧੰਨ ਹੈ ਧੰਨ ਹੈ ਗੁਰੂ ਅੰਗਦ Sahib ਜੀ ਧੰਨ ਹੈ, ਧੰਨ ਹੈ
ਧੰਨ ਹੈ
ਗੁਰੂ ਅਮਰਦਾਸ Sahib
ਧੰਨ ਹੈ,
ਧੰਨ ਹੈ
ਧੰਨ ਹੈ
ਗੁਰੂ ਰਾਮਦਾਸ Sahib
ਧੰਨ ਹੈ,
ਧੰਨ ਹੈ
ਧੰਨ ਹੈ
ਗੁਰੂ ਅਰਜਨ ਦੇਵ Sahib
ਧੰਨ ਹੈ,
ਧੰਨ ਹੈ
ਧੰਨ ਹੈ
ਗੁਰੂ ਹਰਗੋਬਿੰਦ Sahib
ਧੰਨ ਹੈ,
ਧੰਨ ਹੈ
ਧੰਨ ਹੈ
ਗੁਰੂ ਹਰਿ ਰਾਏ Sahib
ਜੀ ਧੰਨ ਹੈ,
ਧੰਨ ਹੈ
ਧੰਨ ਹੈ
ਗੁਰੂ ਸ੍ਰੀ ਹਰਿਕ੍ਰਿਸ਼ਨ Sahib
ਧੰਨ ਹੈ,
ਧੰਨ ਹੈ
ਧੰਨ ਹੈ
ਗੁਰੂ ਤੇਗ ਬਹਾਦਰ Sahib
ਧੰਨ ਹੈ,
ਧੰਨ ਹੈ
ਧੰਨ ਹੈ
ਗੁਰੂ ਗੋਬਿੰਦ ਸਿੰਘ Sahib
ਧੰਨ ਹੈ,
ਧੰਨ ਹੈ
ਧੰਨ ਹੈ
ਗੁਰੂ ਗ੍ਰੰਥ Sahib ਜੀ
ਧੰਨ ਹੈ,
ਧੰਨ ਹੈ ਧੰਨ ਹੈ ਤੇਰਾ ਪੰਥ ਖਾਲਸਾ
ਧੰਨ ਹੈ ਧੰਨ ਹੈ,
ਧੰਨ ਹੈ ਧੰਨ ਹੈ ਤੇਰੀ ਸਾਧ ਸੰਗਤ
ਧੰਨ ਹੈ ਜੀ ਧੰਨ ਹੈ।
ਸਤਿਨਾਮ ਸ੍ਰੀ waheguru ਬੋਲ waheguru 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 ਬੋਲ ਪਿਆਰਿਆ ਤੇਰਾ ਮਿੱਠੜਾ ਲੱਗੇਗਾ waheguru waheguru ਬੋਲ ਪਿਆਰਿਆ ਤੇਰਾ ਪਿਆਰਾ ਲੱਗੇਗਾ waheguru waheguru ਬੋਲ ਪਿਆਰਿਆ ਤੇਰਾ ਕਿਛ ਨਾ ਲੱਗੇਗਾ ਸਤਿਨਾਮ ਸ੍ਰੀ waheguru ਬੋਲ, ਸਤਿਨਾਮ ਸ੍ਰੀ waheguru ਬੋਲ।
ਬੋਲ ਪਿਆਰਿਆ, ਬੋਲ ਪਿਆਰਿਆ, ਬੋਲ ਪਿਆਰਿਆ।
Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ। ਤੂੰ ਠਾਕੁਰ ਤੁਮ ਜੀਉ ਪਿੰਡ ਸਭ, ਮਾਤ ਪਿਤਾ ਹਮ।
ਅੱਛਾ ਅੱਛਾ, ਸੁਰਿੰਦਰ।
ਸੁਰਿੰਦਰਪਾਲ ਸਿੰਘ ਕੈਨੇਡਾ ਬਾਹਰ ਜਾਣ ਵਾਸਤੇ।
ਅੱਛਾ ਅੱਛਾ। ਦਾਸ ਸਭ ਤੇਰਾ ਵਾਹਿ, ਕਹੁ ਨਾਨਕ ਸਭ ਤੇਰੀ ਵਡਿਆਈ।